Javed Akhtar Bollywood ਦਾ ਬਹੁਤ ਵੱਡਾ ਤੇ ਚਰਚਿਤ ਨਾਮ, ਜਿਸ ਨੇ ਬਹੁਤ ਵੱਡੀਆਂ ਮਾਰਕੇ ਵਾਲੀਆਂ ਸ਼ੋਲੇ ਵਰਗੀਆਂ ਫਿਲਮਾਂ ਦਿੱਤੀਆਂ ਨੇ। ਪਰ ਬਲਵੰਤ ਗਾਰਗੀ ਨੇ ਆਪਦੀ ਜਿਹੜੀ ਜੀਵਨੀ ਹੈ ਨੰਗੀ ਧੁੱਪ ਵਿੱਚ Javed akhtar ਦਾ ਇੱਕ ਵੱਖਰੇ ਜਿਹੇ ਤਰ੍ਹਾਂ ਦਾ ਜ਼ਿਕਰ ਕੀਤਾ ਹੈ, ਜੋ ਕਿ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਤਾਂ ਸ਼ੁਰੂ ਕਰਦੇ ਹਾਂ ਉਹਦੀ ਜੀਵਨੀ ਨੰਗੀ ਧੁੱਪ ਵਿੱਚੋਂ Javed akhtar ਵਾਲਾ ਇਹ ਪੈਰਾ। ਬਲਵੰਤ ਗਾਰਗੀ ਉਦੋਂ ਮੁੰਬਈ ਸੀ। ਉਹ ਲਿਖਦਾ ਹੈ ਕਿ ਗਿਆਨ ਸਚਦੇਵ ਨੇ ਮੇਰੇ ਤੇ ਮੇਰੀ ਪਤਨੀ ਰਾਜੀ ਦੀ ਇੱਜ਼ਤ ਵਿੱਚ ਇੱਕ ਪਾਰਟੀ ਕੀਤੀ। 30 ਜਣੇ ਇਸ ਪਾਰਟੀ ਵਿੱਚ ਸ਼ਾਮਲ ਹੋਏ। ਸਭ ਲੋਕ ਸ਼ਰਾਬ ਪੀ ਰਹੇ ਸਨ। ਦੋ ਨਵੀਆਂ ਐਕਟਰਸ ਸ਼ੋਖ ਮੇਕਅਪ ਕਰੀ ਤੇ ਝੁਮਕੇ ਪਾਈ ਇੱਕ ਗੰਜੇ ਪੰਜਾਬੀ ਪ੍ਰੋਡਿਊਸਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵਿੱਚ ਹੱਸ ਰਹੀਆਂ ਸਨ। ਇੱਕ ਕਾਲਾ ਸ਼ਾਹ ਪ੍ਰੋਡਿਊਸਰ, ਜਿਸ ਦੀਆਂ ਅੱਖਾਂ ਡੱਡੂ ਵਾਂਗ ਸਨ ਤੇ ਜੋ 25 ਲੱਖ ਰੁਪਏ ਇੱਕ ਅਧੂਰੀ ਫਿਲਮ ਵਿੱਚ ਫੂਕ ਚੁੱਕਾ ਸੀ, ਹਰ ਕੁੜੀ ਨੂੰ ਹੀਰੋਇਨ ਦਾ ਪਾਰਟ ਪੇਸ਼ ਕਰ ਰਿਹਾ ਸੀ। ਇੱਕ ਮੁਸਲਮਾਨ ਗਲੀਚੇ ਵੇਚਣ ਵਾਲਾ ਨੌਜਵਾਨ ਸੌਦਾਗਰ ਤੇ ਉਸ ਦੀ ਖੁਸ਼ਮਿਜ਼ਾਜ ਬੀਵੀ ਇੱਕ ਬੰਗਾਲਣ ਤੇ ਪਲੇਬੈਕ ਸਿੰਗਰ ਬਣਨ ਲਈ ਮੁੰਬਈ ਆਈ ਹੋਈ ਸੀ ਤੇ ਉਸ ਦਾ ਮੋਟਾ ਮਾਰਵਾੜੀ ਆਸ਼ਿਕ ਤੇ ਇੱਕ ਸੱਟਾ ਕੰਪਨੀ ਦਾ ਦਲਾਲ। ਬੰਗਲੌਰ ਦੀਆਂ ਦੋ ਡਾਂਸਰਾਂ, ਰੀਨਾ ਰਾਏ ਦਾ ਗੁਜਰਾਤੀ ਸੈਕਟਰੀ ਤੇ ਐਕਟਰਸ ਪ੍ਰਾਣ ਦਾ ਇੱਕ ਚਮਚਾ। ਸਾਰੇ ਜਣੇ ਖੁਸ਼ੀ ਵਿੱਚ ਰੰਗੇ ਹੋਏ ਸਨ। ਯਕਦਮ ਜਾਵੇਦ ਦਾਖਲ ਹੋਇਆ ਤੇ ਸਾਰਿਆਂ ਨੇ ਉੱਚੇ ਸੁਰਾਂ ਵਿੱਚ ਉਸ ਦਾ ਸਵਾਗਤ ਕੀਤਾ। ਤੀਵੀਆਂ ਨੱਸ-ਨੱਸ ਉਸ ਨੂੰ ਗਲੇ ਮਿਲ ਰਹੀਆਂ ਸਨ। ਉਸ ਨੇ ਸਭ ਨੂੰ ਛੇਤੀ-ਛੇਤੀ ਸੀਨੇ ਨਾਲ ਲਾਇਆ ਤੇ ਫਿਰ ਇੱਕ ਤਰੋ-ਤਾਜ਼ਾ ਤੀਵੀਂ, ਜਿਸ ਨੂੰ ਉਹ ਭੈਣ ਆਖਦਾ ਸੀ, ਦੇ ਬੁੱਲ੍ਹਾਂ ਉੱਤੇ ਚੁੰਮੀ ਜੜ ਦਿੱਤੀ। ਉਹ ਤੀਵੀਂ ਨੇ ਘੂਰੀ ਵੱਟ ਕੇ ਉਸ ਨੂੰ ਪਰ੍ਹਾਂ ਕੀਤਾ ਤੇ ਆਖਿਆ, "ਸ਼ਰਮ ਨਹੀਂ ਆਉਂਦੀ?" ਜਾਵੇਦ ਨੇ ਉਸ ਨੂੰ ਫਿਰ ਘੁੱਟ ਕੇ ਫੜ ਲਿਆ ਤੇ ਉਸ ਦੇ ਕੰਨ ਵਿੱਚ ਆਖਿਆ, "ਜਿਸ ਨੂੰ ਭੈਣ ਆਖਾਂ, ਉਸ ਉੱਤੇ ਮੇਰਾ ਹੱਕ ਹੈ। ਮੈਂ ਚਾਹਾਂ ਉਸ ਨੂੰ ਜੱਫੀ ਪਾਵਾਂ, ਚਾਹੇ ਚੁੰਮੀ ਲਵਾਂ, ਚਾਹੇ ਉਸ ਨੂੰ ਫੜ ਕੇ ਚੰਡਾਂ।" ਜਾਵੇਦ ਫਿਲਮੀ ਦੁਨੀਆ ਦਾ ਲਾਡਲਾ ਸੀ। ਉਹ ਸਾਂਵਲੇ ਰੰਗ ਦਾ ਸੋਹਣਾ ਜਵਾਨ ਸੀ, ਲਚਕੀਲਾ ਤੇ ਫੁਰਤੀਲਾ। ਪਾਰਟੀਆਂ ਵਿੱਚ ਉਹ ਚਮਕਦਾ ਸੀ। ਉਸ ਦੀਆਂ ਫਿਲਮਾਂ ਸ਼ੋਲੇ ਤੇ ਦੀਵਾਰ ਸੁਪਰਹਿੱਟ ਹੋਈਆਂ ਸਨ ਤੇ ਉਹ ਮੂੰਹੋਂ ਮੰਗੇ ਪੈਸੇ ਲੈਂਦਾ ਸੀ, ਲੱਖ ਰੁਪਏ ਵਿੱਚ ਇੱਕ ਕਹਾਣੀ ਤੇ ਡਾਇਲਾਗ ਦੇ। ਪ੍ਰੋਡਿਊਸਰ ਤੇ ਡਾਇਰੈਕਟਰ ਉਸ ਦੇ ਤਰਲੇ ਕਰਦੇ ਕਿ ਕਹਾਣੀ ਛੇਤੀ ਦੇਵੇ। ਹੀਰੋਇਨਾਂ ਕੋਸ਼ਿਸ਼ ਕਰਦੀਆਂ ਕਿ ਉਸ ਦੇ ਪਾਰਟ ਵਿੱਚ ਦੋ ਚਾਰ ਸੋਹਲੇ ਫਿਕਰੇ ਹੋਰ ਪਾ ਦੇਵੇ। ਉਹ ਚਾਹੁੰਦਾ ਤਾਂ ਕਿਸੇ ਵੀ ਕੁੜੀ ਨੂੰ ਫਿਲਮੀ ਦੁਨੀਆ ਵਿੱਚ ਬਤੌਰ ਹੀਰੋਇਨ ਚੜ੍ਹਾ ਸਕਦਾ ਸੀ।
ਉਹ ਕਈ ਵਾਰ ਸ਼ੇਖੀ ਮਾਰਦਾ ਤੇ ਆਖਦਾ, "ਅਮਿਤਾਭ ਬੱਚਨ ਨੂੰ ਸਟਾਰ ਬਣਾਉਣ ਵਾਲਾ ਮੈਂ ਹਾਂ। ਉਹ ਉਹੀ ਫਿਕਰੇ ਬੋਲਦਾ ਜੋ ਮੈਂ ਲਿਖਦਾ ਹਾਂ। ਮੇਰੇ ਫਿਕਰੇ ਗੂੰਜਦੇ ਨੇ ਲੋਕਾਂ ਦੇ ਕੰਨਾਂ ਵਿੱਚ।" ਹੁਣ ਜਦੋਂ ਉਹ ਦਾਖ਼ਲ ਹੋਇਆ ਤਾਂ ਪਹਿਲਾਂ ਹੀ ਘੋੜੇ 'ਤੇ ਸਵਾਰ ਸੀ। ਉਸ ਨੇ ਆਉਣ ਸਾਰ ਦੋ ਤਿੰਨ ਪੈੱਗ ਹੋਰ ਚਾੜ੍ਹੇ ਤੇ ਲੋਕਾਂ ਨੂੰ ਜੱਫੀਆਂ ਪਾਉਂਦਾ, ਹੱਸਦਾ ਤੇ ਫਿਲਮ ਸਟਾਰਾਂ ਦੇ ਚੁਟਕਲੇ ਸੁਣਾਉਂਦਾ ਘੁੰਮ ਰਿਹਾ ਸੀ। ਸਾਰੇ ਲੋਕ ਉਸ ਦੀਆਂ ਗੱਲਾਂ ਸੁਣ ਕੇ ਹੱਸ ਰਹੇ ਸਨ। ਰਾਜੀ ਨੂੰ ਉਸ ਦੀ ਚੁਸਤ ਫਿਕਰੇਬਾਜ਼ੀ ਚੰਗੀ ਲੱਗੀ। ਉਸ ਨੇ ਜਾਵੇਦ ਬਾਰੇ ਫਿਲਮੀ ਰਸਾਲਿਆਂ ਵਿੱਚ ਬਹੁਤ ਕੁਝ ਪੜ੍ਹਿਆ ਸੀ ਤੇ ਉਸ ਦੇ ਕਿੱਸੇ ਸੁਣੇ ਸਨ ਤੇ ਹੁਣ ਉਹ ਸਾਕਸ਼ਾਤ ਸਾਹਮਣੇ ਸੀ। ਬੰਗਲੌਰ ਦੀਆਂ ਦੋਵੇਂ ਡਾਂਸਰਾਂ ਅੱਖ ਮਟਕਾ-ਮਟਕਾ ਕੇ, ਫਿਲਮੀ ਝਟਕੇ ਮਾਰ ਕੇ ਨੱਚ ਰਹੀਆਂ ਸਨ। ਦੋਵੇਂ ਭੈਣਾਂ ਸਨ। ਵੱਡੀ ਨੇ ਕਿਸੇ ਫਿਲਮ ਵਿੱਚ ਨਿੱਕਾ ਜਿਹਾ ਪਾਰਟ ਕੀਤਾ ਸੀ ਤੇ ਉਸ ਦਾ ਟੱਬਰ ਉਸ ਨੂੰ ਫਿਲਮ ਸਟਾਰ ਦੇ ਰੂਪ ਵਿੱਚ ਪੇਸ਼ ਕਰਦਾ ਸੀ। ਪਰ ਜਾਵੇਦ ਨੂੰ ਦੋਵਾਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਰਾਜੀ ਕੋਲ ਗਿਆ ਤੇ ਉਸ ਨੂੰ ਸ਼ਰਾਬ ਦਾ ਗਲਾਸ ਪੇਸ਼ ਕੀਤਾ। ਰਾਜੀ ਨੇ ਉਸ ਨੂੰ ਸਿਰ ਹਿਲਾ ਕੇ ਆਖਿਆ, "ਨਹੀਂ, ਮਾਫ਼ ਕਰਨਾ, ਮੈਂ ਪੀਂਦੀ ਨਹੀਂ।" ਜਾਵੇਦ ਬੋਲਿਆ, "ਸ਼ਰਾਬ ਨਹੀਂ ਪੀਂਦੀ? ਫਿਰ ਐਕਟਰੈਸ ਕਿਵੇਂ ਬਣੇਂਗੀ? ਇਸ ਕਰਪਟ ਇੰਡਸਟਰੀ ਵਿੱਚ ਹਰ ਕੋਈ ਪੀਂਦਾ ਹੈ, ਹਰ ਔਰਤ ਪੀਂਦੀ ਹੈ। ਤੂੰ ਇੱਕ ਸਾਊ ਕੁੜੀ ਜਾਪਦੀ ਐਂ। ਤੈਨੂੰ ਫਿਲਮ ਲਾਈਨ ਵਿੱਚ ਨਹੀਂ ਆਉਣਾ ਚਾਹੀਦਾ।" ਇੱਕ ਔਰਤ ਜਾਵੇਦ ਨੂੰ ਖਿੱਚ ਕੇ ਲੈ ਗਈ ਤੇ ਉਸ ਨੂੰ ਆਖਿਆ ਕਿ ਹੋਰ ਨਾ ਪੀਵੇ। ਖਾਣਾ ਠੰਡਾ ਹੋ ਰਿਹਾ ਸੀ। ਹਰ ਕੋਈ ਉਡੀਕ ਰਿਹਾ ਸੀ ਉਸ ਨੂੰ ਖਾਣਾ ਸ਼ੁਰੂ ਕਰੇ। ਜਾਵੇਦ ਗਰਜਿਆ, "ਮੇਰੀ ਫਿਕਰ ਨਾ ਕਰ। ਮੈਂ 20 ਪੈੱਗ ਪੀ ਜਾਵਾਂ ਤਾਂ ਵੀ ਮਜਾਲ ਐ ਮੇਰਾ ਪੈਰ ਥਿੜਕ ਜਾਵੇ। ਦਮ ਰੱਖਦੇ ਆਂ ਬਿੱਲੋ।" ਉਸ ਦੀਆਂ ਅੱਖਾਂ ਵਿੱਚ ਲਾਲ ਡੋਰੇ ਲਿਸ਼ਕ ਰਹੇ ਸਨ। ਉਹ ਫਿਰ ਗਰਜਿਆ, "ਇਸੇ ਮੁੰਬਈ ਵਿੱਚ ਮੈਂ ਭੁੱਖਾ ਮਰਿਆ ਤੇ ਕਿਸੇ ਸਾਲੇ ਨੇ ਮੈਨੂੰ ਦਵਾਨੀ ਨਹੀਂ ਦਿੱਤੀ। ਕਿਸੇ ਨੇ ਰੋਟੀ ਨਹੀਂ ਸੀ ਪੁੱਛੀ, ਨਾ ਸ਼ਰਾਬ ਦਾ ਘੁੱਟ। ਹੁਣ ਸਾਲੇ ਮੇਰੀਆਂ ਮਿੰਨਤਾਂ ਕਰਦੇ ਨੇ ਕਿ ਮੈਂ ਉਹਨਾਂ ਦੇ ਘਰੇ ਪੈਰ ਪਾਵਾਂ। ਕਿਉਂ? ਇਸ ਲਈ ਕਿ ਮੈਂ ਹੁਣ ਫਿਲਮ ਸਟਾਰਾਂ ਦਾ ਬਾਪ ਹਾਂ। ਜ਼ਰਾ ਸੋਚੋ ਕਿ ਮੈਂ ਇੱਕ ਗਰੀਬ ਸ਼ਾਇਰ ਦਾ ਪੁੱਤ ਸੀ, ਜਿਸ ਨੂੰ ਉਸ ਦੇ ਬਾਪ ਨੇ ਘਰੋਂ ਕੱਢ ਦਿੱਤਾ ਸੀ ਦੂਸਰੀ ਸ਼ਾਦੀ ਲਈ। ਇੱਕ ਯਤੀਮ ਜੋ ਦੂਸਰੇ ਸ਼ਾਇਰਾਂ ਦੇ ਘਰੋਂ ਅਦਬੀ ਟੁਕੜਿਆਂ 'ਤੇ ਪਲਿਆ, ਜੋ ਭੁੰਜੇ ਤੱਪੜ 'ਤੇ ਸੌਂਦਾ ਰਿਹਾ, ਹੁਣ ਸੁਪਰਸਟਾਰ ਬਣ ਗਿਆ ਹੈ। ਇੱਕ ਰਾਈਟਰ ਜੋ ਵਿਕਦਾ ਹੈ, ਮੇਰੀ ਫੀਸ 10 ਲੱਖ। ਮੈਨੂੰ ਯਕੀਨ ਨਹੀਂ ਆਉਂਦਾ ਹੁੰਦਾ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਖਰੀਦ ਸਕਦਾ ਹਾਂ। ਮੈਨੂੰ ਰੋਟੀ ਖਾਣ ਲਈ ਨਾ ਆਖੋ। ਮੈਂ ਨਹੀਂ ਖਾਣੀ ਰੋਟੀ। ਚੱਕ ਲਓ ਇਹ ਰੋਟੀ। ਲੈ ਜਾਓ ਮੇਰੀਆਂ ਅੱਖਾਂ ਤੋਂ ਪਰ੍ਹੇ ਇਸ ਕੁੱਤੀ ਰੋਟੀ ਨੂੰ, ਹਰਾਮਜ਼ਾਦੀ ਰੰਡੀ ਨੂੰ। ਮੈਂ ਠੋਕਰ ਮਾਰਦਾਂ ਇਸ ਨੂੰ। ਮੈਂ ਪੁੱਛਦਾਂ ਇਸ ਨੂੰ, ਦੱਸ ਨੀ ਕੰਜਰਦੀਏ, ਉਸ ਵੇਲੇ ਕਿੱਥੇ ਸੈਂ ਜਦੋਂ ਮੈਂ ਭੁੱਖਾ ਮਰਦਾ ਸੀ? ਜਦੋਂ ਮੈਂ ਸੜਕਾਂ 'ਤੇ ਇੱਕ ਬੁਰਕੀ ਨੂੰ ਤਰਸਦਾ ਫਿਰਦਾ ਸੀ, ਉਦੋਂ ਕਿਉਂ ਨਾ ਆਈ ਮੇਰੇ ਕੋਲ? ਤੇ ਫਿਰ ਹੁਣ ਮੈਂ ਤੇਰੇ ਕੋਲ ਕਿਉਂ ਆਵਾਂ? ਤੂੰ ਮੈਨੂੰ ਉਸ ਵੇਲੇ ਠੋਕਰ ਮਾਰੀ, ਹੁਣ ਮੈਂ ਤੈਨੂੰ ਠੋਕਰ ਮਾਰਦਾਂ। ਦੱਲੀਏ, ਦੂਰ ਹੋ ਜਾ ਮੇਰੀਆਂ ਅੱਖਾਂ ਤੋਂ।"
ਉਸ ਨੇ ਕਬਾਬ ਤੇ ਬਿਰਿਆਨੀ ਦੀ ਭਰੀ ਪਲੇਟ ਨੂੰ ਠੋਕਰ ਮਾਰੀ ਤੇ ਪਲੇਟ ਸੰਗਮਰਮਰ ਦੇ ਫਰਸ਼ ਉੱਤੇ ਤਿਲਕਦੀ, ਬਿਰਿਆਨੀ ਖਿੰਡਾਉਂਦੀ ਕੰਧ ਨਾਲ ਜਾ ਵੱਜੀ ਤੇ ਉਸ ਦੇ ਟੁਕੜੇ ਹੋ ਗਏ। ਉਹ ਮੇਰੇ ਵੱਲ ਖੂੰਜੇ ਨਾਲ ਝੁਕਿਆ ਤੇ ਆਖਣ ਲੱਗਾ, "ਆਹਾ ਬਲਵੰਤ ਗਾਰਗੀ, ਬੜੀ ਖੁਸ਼ੀ ਹੋਈ ਤੈਨੂੰ ਮਿਲ ਕੇ। ਗਾਰਗੀ ਜਿਸ ਨੂੰ ਮੈਂ ਕਿਤਾਬਾਂ ਵਿੱਚ ਪੜ੍ਹਿਆ ਹੈ, ਜਿਸ ਬਾਰੇ ਮੇਰੇ ਅੱਬਾ ਨੇ ਬਚਪਨ ਤੋਂ ਮੈਨੂੰ ਕਹਾਣੀਆਂ ਸੁਣਾਈਆਂ, ਮੇਰੇ ਖ਼ੁਆਬਾਂ ਦਾ ਰਾਜਾ। ਯਕੀਨ ਨਹੀਂ ਆਉਂਦਾ ਕਿ ਮੇਰੇ ਸਾਹਮਣੇ ਬੈਠਾ ਹੈ ਐਡਾ ਵੱਡਾ ਲੇਖਕ, ਇਸ ਜ਼ਮਾਨੇ ਦਾ ਸਭ ਤੋਂ ਵੱਡਾ ਨਾਟਕਕਾਰ, ਮੇਰਾ ਸੁਪਰਸਟਾਰ, ਮੇਰਾ ਦਲੀਪ ਕੁਮਾਰ। ਕਿੰਨਾ ਖੁਸ਼ਕਿਸਮਤ ਹਾਂ ਮੈਂ ਕਿ ਤੇਰੇ ਨਾਲ ਹੱਥ ਮਿਲਾ ਰਿਹਾਂ।" ਉਸ ਦੀ ਬਕਵਾਸ ਦਾ ਮੈਂ ਕੋਈ ਜਵਾਬ ਨਾ ਦਿੱਤਾ। ਉਹ ਫਿਰ ਰਾਜੀ ਵੱਲ ਮੁੜਿਆ, "ਤੂੰ ਕਿਉਂ ਚੁੱਪ ਬੈਠੀ ਐਂ? ਡਰਦੀ ਐਂ ਗਾਰਗੀ ਤੋਂ? ਉਹ ਗੁੱਸੇ ਹੋਵੇਗਾ ਜੇ ਤੂੰ ਫਿਲਮ ਸਾਈਨ ਵਿੱਚ ਆਈ। ਕੀ ਉਹ ਜਲਦਾ ਲੋਕਾਂ ਤੋਂ? ਮੈਂ ਤੈਨੂੰ ਦੱਸ ਦੇਵਾਂ, ਤੂੰ ਗਲੈਮਰ ਕੁੜੀ ਐਂ। ਸਾਡੀਆਂ ਕਈ ਫਿਲਮ ਸਟਾਰਾਂ ਦੇਖਣ ਵਿੱਚ ਚੁੜੇਲਾਂ ਲੱਗਦੀਆਂ ਨੇ, ਨਾ ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ। ਪਰ ਤੂੰ ਸੋਹਣੀ ਏਂ। ਜੇ ਆਖੇਂ ਤਾਂ ਮੈਂ ਤੈਨੂੰ ਵੱਡੇ ਫਿਲਮ ਪ੍ਰੋਡਿਊਸਰਾਂ ਨਾਲ ਮਿਲਾ ਸਕਦਾਂ। ਕੋਈ ਪ੍ਰਾਬਲਮ ਨਹੀਂ। ਮੇਰੀ ਨਵੀਂ ਕਹਾਣੀ ਵਿੱਚ ਤਿੰਨ ਹੀਰੋਇਨਾਂ ਦੇ ਰੋਲ ਹਨ।" ਇਹ ਸ਼ਬਦ ਕੁੰਡੀ ਉਹ ਹਰ ਕੁੜੀ ਨੂੰ ਫਸਾਉਣ ਲਈ ਵਰਤਦਾ। ਅਜ਼ਮਾਈ ਹੋਈ ਤੇ ਕਾਮਯਾਬ ਕੁੰਡੀ। ਕਈ ਨਵੀਆਂ ਐਕਟਰੈਸਾਂ ਉਸ ਨੂੰ ਮਿਲਣ ਲਈ ਨੱਚਦੀਆਂ, ਲੋਚਦੀਆਂ। ਜੇ ਉਸ ਨੂੰ ਕਿਸੇ ਵਿੱਚ ਦਿਲਚਸਪੀ ਨਾ ਹੁੰਦੀ ਤਾਂ ਉਹ ਹੁਸਨ ਦੀ ਤਾਰੀਫ਼ ਵਿੱਚ ਜ਼ਮੀਨ ਅਸਮਾਨ ਦੇ ਕੁਲਾਬੇ ਮਿਲਾ ਦਿੰਦਾ ਤੇ ਉਸ ਵਿੱਚ ਕੋਈ ਕੋਈ ਰੋਲ ਫਿੱਟ ਕਰ ਦਿੰਦਾ। ਫਿਰ ਉਹ ਕਿਸੇ ਡਾਇਰੈਕਟਰ ਜਾਂ ਪ੍ਰੋਡਿਊਸਰ ਨਾਲ ਹੀ ਮਿਲਾ ਦਿੰਦਾ। ਐਕਟਰੈਸ ਦਾ ਸਕਰੀਨ ਟੈਸਟ ਹੁੰਦਾ। ਇਸ ਫਿਲਮ ਵਿੱਚ ਟੈਸਟ ਪਿੱਛੋਂ ਜਦੋਂ ਐਕਟਰੈਸ ਨੂੰ ਹੀਰੋਇਨ ਦਾ ਰੋਲ ਨਾ ਮਿਲਦਾ ਤਾਂ ਜਾਵੇਦ ਡਾਇਰੈਕਟਰ ਨੂੰ ਦੋਸ਼ ਦਿੰਦਾ, ਡਾਇਰੈਕਟਰ ਪ੍ਰੋਡਿਊਸਰ ਨੂੰ। ਨਵੀਂ ਹੀਰੋਇਨ ਉਹਨਾਂ ਦੀਆਂ ਤਿੰਨ ਗੱਲਾਂ 'ਤੇ ਯਕੀਨ ਕਰਦੀ, ਅਗਲੀ ਫਿਲਮ ਵਿੱਚ ਰੋਲ ਮਿਲਣ ਦਾ ਚਾਂਸ ਰਹੇ। ਉਹ ਡਾਇਰੈਕਟਰ, ਪ੍ਰੋਡਿਊਸਰ ਤੇ ਜਾਵੇਦ ਤਿੰਨਾਂ ਦੀਆਂ ਗੱਲਾਂ 'ਤੇ ਯਕੀਨ ਕਰਦੀ। ਫਿਲਮੀ ਦੁਨੀਆ 'ਚ ਬਹੁਤ ਘੱਟ ਅਜਿਹੀਆਂ ਕੁੜੀਆਂ ਹੋਣਗੀਆਂ ਜੋ ਬਿਸਤਰਬਾਜ਼ੀ ਦੇ ਸਹਾਰੇ ਸਟਾਰ ਬਣੀਆਂ ਹੋਣ। ਪਰ ਸ਼ੋਹਰਤ ਦੇ ਅਸਮਾਨ 'ਤੇ ਪਹੁੰਚਣ ਲਈ ਇਹ ਬਹੁਤ ਵੱਡਾ ਮੁੱਲ ਹੈ। ਆਪਣੀ ਤਸਵੀਰ ਨੂੰ ਮੋਮੀ ਅਖ਼ਬਾਰਾਂ ਤੇ ਰਸਾਲਿਆਂ ਵਿੱਚ ਦੇਖਣ ਦਾ ਨਸ਼ਾ, ਉਸ ਆਨੰਦ ਦਾ ਅੰਦਾਜ਼ਾ ਲਾਓ ਕਿ ਕਰੋੜਾਂ ਦਰਸ਼ਕ ਸਕਰੀਨ ਉੱਤੇ ਤੁਹਾਡੇ ਕਲੋਜ਼-ਅੱਪ ਦੇਖ ਰਹੇ ਹਨ। ਸਟਾਰ ਦੀ ਸ਼ੋਹਰਤ ਦਾ ਖ਼ੁਆਬ ਸਿਰ ਫੇਰ ਦੇਣ ਵਾਲੀ ਸ਼ਰਾਬ। ਦੁਨੀਆ ਦੇ ਕਲਾਤਮਕ ਇਤਿਹਾਸ ਵਿੱਚ ਇਸ ਤਰ੍ਹਾਂ ਦੀ ਤੁਰੰਤ ਤੇ ਪਾਗਲ ਕਰ ਦੇਣ ਵਾਲੀ ਸ਼ੋਹਰਤ ਦੀ ਮਿਸਾਲ ਨਹੀਂ ਮਿਲਦੀ। ਕਿਸੇ ਮੱਲਿਕਾ ਨੂੰ ਇਹ ਪਿਆਰ ਨਸੀਬ ਨਹੀਂ। ਕਿਸੇ ਹੋਰ ਹਸਤੀ ਲਈ ਲੋਕ ਇਤਨੇ ਦੀਵਾਨੇ ਨਹੀਂ, ਜਿਤਨੇ ਫਿਲਮ ਸਟਾਰ ਦੇ ਨੇ। ਉਸ ਦੀ ਇੱਕ ਝਲਕ ਲਈ ਘੰਟਿਆਂ ਬੱਧੀ ਖੜ੍ਹੇ ਰਹਿੰਦੇ ਨੇ। ਯਕੀਨ ਨਹੀਂ ਆਉਂਦਾ ਕਿ ਇਸ ਕਲਾ ਵਿੱਚ ਇਤਨਾ ਜਾਦੂ ਹੈ, ਇਤਨੀ ਖਿੱਚ। ਇਸ ਵਿੱਚ ਕਾਮਯਾਬੀ ਪਾਪ-ਪੁੰਨ ਤੋਂ ਰਹਿਤ ਹੈ। ਸਵਾਲ ਸਿਰਫ਼ ਇਹ ਹੁੰਦਾ ਹੈ ਕਿ ਸਿਖਰ ਦੇ ਟੰਬੇ ਉੱਤੇ ਕਿਵੇਂ ਪਹੁੰਚੀਏ, ਕਿਸ ਤਰ੍ਹਾਂ ਆਕਾਸ਼ ਨੂੰ ਛੂਹੀਏ। ਇੱਕ ਵਾਰੀ ਉੱਥੇ ਪਹੁੰਚ ਜਾਈਏ, ਫਿਰ ਕੌਣ ਪੁੱਛਦਾ ਕੁੜੀ ਇੱਕ ਮਰਦ ਨਾਲ ਸੁੱਤੀ ਹੈ ਜਾਂ ਦਸਾਂ ਨਾਲ। ਉਸ ਵੇਲੇ ਤਾਂ ਉਹ ਸਟਾਰ ਦੇ ਲੱਖਾਂ ਠੁੱਡਾ ਮਾਰ ਸਕਦੀ ਹੈ।
ਉਸ ਦੇ ਹਰ ਐਕਸ਼ਨ ਨੂੰ ਫਿਲਮੀ ਰਸਾਲਿਆਂ ਵਿੱਚ ਚਮਕਾ ਕੇ ਪੇਸ਼ ਕੀਤਾ ਜਾਂਦਾ ਹੈ। ਪਹਿਲੇ ਦਿਨਾਂ ਦੀ ਜੱਦੋ-ਜਹਿਦ ਨੂੰ ਸੁਨਹਿਰੀ ਜਾਮਾ ਪਹਿਨਾਇਆ ਜਾਂਦਾ ਹੈ। ਲੋਕ ਇਹੋ ਜਾਣਦੇ ਨੇ ਕਿ ਉਹ ਬਹੁਤ ਵੱਡੀ ਸਟਾਰ ਹੈ।
ਤਾਂ ਇਹ ਸੀ ਬਲਵੰਤ ਗਾਰਗੀ ਦਾ Javed akhtar ਬਾਰੇ ਲਿਖਿਆ ਕੁਝ ਪੈਰਾ। ਇਸ ਦਾ ਹਾਲੇ ਕੁਝ ਹਿੱਸਾ ਬਾਕੀ ਹੈ, ਉਹ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ 'ਚ ਸਾਂਝੇ ਕਰਾਂਗੇ। ਤਦ ਤੱਕ ਲਈ ਜੁੜੇ ਰਹੋ Punjabi Sahit ਨਾਲ।